ਆ ਜੀ Amritsar ਦਾ ਰਾਮ ਤਲਾਈ ਚੌਂਕ, ਤੇ ਇੱਥੇ ਵੱਖ-ਵੱਖ ਤਰ੍ਹਾਂ ਦੇ ਤੰਦੂਰ ਜਿਹੜੇ ਆ ਬਣਦੇ ਆ। ਮਿੱਟੀ ਦੇ ਤੰਦੂਰ ਜਿਹੜਾ ਹੁਣ ਤਾਂ ਰਿਵਾਜ ਪੁਰਾਣਾ ਹੋ ਗਿਆ, ਪਰ ਅੱਜ ਵੀ ਆ ਵੇਖੋ ਹੱਥਾਂ ਦੇ ਨਾਲ ਤੰਦੂਰ ਬਣਾ ਰਹੇ ਆ ਭੈਣ ਜੀ ਹੁਣੀ। ਆ ਦੇਖੋ, ਵੱਖ-ਵੱਖ ਤਰ੍ਹਾਂ ਦੇ ਤੰਦੂਰ ਜਿਹੜੇ ਆ ਪਏ ਇੱਥੇ। ਆ ਵੇਖੋ, ਆ ਵੇਖੋ, ਛੋਟੇ ਵੱਡੇ ਹਰ ਪ੍ਰਕਾਰ ਦੇ ਤੰਦੂਰ ਜਿਹੜੇ ਤੁਹਾਨੂੰ ਇੱਥੋਂ ਮਿਲ ਸਕਦੇ ਆ। ਰਾਮ ਤਲਾਈ ਚੌਂਕ, ਬੱਸ ਸਟੈਂਡ ਨੂੰ ਜਾਂਦੇ ਆ ਪਹਿਲਾਂ ਚ ਆਉਂਦਾ ਚੌਂਕ ਇਹ। ਆਹ ਵੇਖੋ ਮਾਤਾ ਜੀ ਆ ਮਿੱਟੀ ਜਿਹੜੇ ਹੱਥਾਂ ਨਾਲ ਗੁੰਨਣ ਡਏ ਆ ਤੰਦੂਰ ਬਣਾਉਣ ਵਾਸਤੇ। ਮਾਤਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕਰਦਿਆਂ ਨੂੰ ਇਹ?
ਜੋ ਪਾਕਿਸਤਾਨ ਬਣਿਆ।
ਜੋ ਪਾਕਿਸਤਾਨ ਬਣਿਆ।
ਹਾਂ, ਸਾਡੀ ਦਾਦੀ ਸੱਸ, ਪੜਦਾਦੀ ਸੱਸ ਸੀ ਤੇ ਉਹਨੂੰ ਯਾਦ ਸੀਗੀ।
ਅੱਛਾ ਜੀ।
ਤੰਦੂਰਾਂ ਦੀ। ਉਹ ਜੋ ਪਾਕਿਸਤਾਨ ਤੋਂ ਆਣ ਕੇ ਕੋਈ ਰੋਟੀ ਦਾ ਕਾਰੋਬਾਰ ਹੈ ਨਹੀਂ ਸੀਗਾ।
ਅੱਛਾ ਜੀ।
ਤੇ ਫਿਰ ਇਹੋ ਹੀ ਤੰਦੂਰ ਬਣਾ ਕੇ ਤੇ ਫਿਰ ਉਹ ਸਿਰ ਤੇ ਚੁੱਕ ਕੇ ਤੇ ਵੇਚ ਆਉਂਦੇ ਹੁੰਦੇ ਰੁਪਈਏ ਰੁਪਈਏ ਦਾ।
ਅੱਛਾ, ਉਦੋਂ ਦੇ ਮਤਲਬ ਇੱਥੇ ਜਦੋਂ ਦਾ ਪਾਕਿਸਤਾਨ ਬਣਿਆ ਉਦੋਂ ਦਾ ਇੱਥੇ ਬਣਾਉਂਦੇ ਆ?
ਇੱਥੋਂ ਹੀ ਬਣਾਉਂਦੇ ਆ।
ਅੱਛਾ ਅੱਛਾ।
ਹਾਂ, ਉਦੋਂ ਮਿੱਟੀ ਜਿਹੜੀ ਆ ਇੱਥੇ ਮਾਲ ਮੰਡੀ ਹੁੰਦੀ ਸਾਡੀ ਪੰਜ ਪੀਰ।
ਅੱਛਾ ਜੀ।
ਉੱਥੇ ਉਹ ਮਾਲ ਮੰਡੀ, ਹੁਣ ਮਾ- ਮਾਲ ਮੰਡੀ ਵੱਜਦੀ, ਇੱਥੇ ਮੰਡੀ ਲੱਗਦੀ ਹੁੰਦੀ ਡੰਗਰਾਂ ਦੀ।
ਅੱਛਾ ਜੀ।
ਇੱਥੋਂ ਹੀ ਮਿੱਟੀ ਪੁੱਟ ਕੇ ਲਿਆ ਕੇ ਤੇ ਤੰਦੂਰ ਬਣਾਉਂਦੇ ਆ।
ਹੁਣ ਮਿੱਟੀ ਕਿੱਥੋਂ ਲਿਆਉਂਦੇ ਆ?
ਹੁਣ ਮਿੱਟੀ ਸਾਨੂੰ ਬੜੀ ਮਹਿੰਗੀ ਮਿਲਦੀ ਆ, ਹੁਣ ਚਾਰ ਹਜ਼ਾਰ ਦੀ, ਪੈਂਤੀ ਸੌ ਦੀ ਟਰਾਲੀ ਮਿਲਦੀ ਆ।
ਅੱਛਾ, ਤੇ ਤੰਦੂਰ ਕਿੰਨੇ ਦਾ ਵੇਚਦੇ ਜੇ?
ਹੁਣ ਤੰਦੂਰ ਕੋਈ ਪੰਜ ਸੌ ਦਾ, ਕੋਈ ਛੇ ਸੌ ਦਾ, ਕੋਈ ਸੱਤ ਸੌ ਦਾ, ਕੋਈ ਅੱਠ ਸੌ ਦਾ। ਹੁਣ ਮਹਿੰਗੇ ਆ ਤੰਦੂਰ।
ਪਹਿਲੋਂ ਕਿੰਨੇ ਦੇ ਹੁੰਦੇ ਸੀ?
ਪਹਿਲਾਂ ਜਦੋਂ ਬੰਦੇ ਸਾਡੇ ਸਿਰ ਤੇ ਚੁੱਕ ਕੇ ਵੇਚਣ ਜਾਂਦੇ, ਉਦੋਂ ਰੁਪਈਏ ਦਾ, ਧੇਲੀ ਦਾ।
ਅੱਛਾ।
ਤੇ ਦੋ ਰੁਪਏ ਦਾ, ਵੱਡਾ ਜਿਹੜਾ ਦੋ ਰੁਪਏ ਦਾ।
ਆ ਵੇਖੋ, ਸਮੇਂ ਦੇ ਨਾਲ ਨਾਲ ਕਿੰਨਾ ਮਹਿੰਗਾ ਹੋ ਗਿਆ ਤੰਦੂਰ।
ਸਮੇਂ ਦੇ ਨਾਲ।
ਆ ਵੇਖੋ, ਹੱਥਾਂ ਦੇ ਨਾਲ ਬਣਾ ਰਹੇ ਆ, ਮਿੱਟੀ ਗੁੰਨ ਰਹੇ ਆ। ਕਿੰਨੀ ਮਿਹਨਤ ਦਾ ਕੰਮ ਆ। ਵੇਖੋ, ਤੰਦੂਰ ਬਣਾ ਰਹੇ ਆ। ਇਹ ਰਾਮ ਤਲਾਈ ਚੌਂਕ ਵੱਜਦਾ Amritsar ਦਾ, Amritsar ਤੋਂ ਬੱਸ ਸਟੈਂਡ ਤੋਂ ਪਹਿਲਾਂ ਆਉਂਦਾ ਚੌਂਕ ਇਹ।